ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਚੈਨਲ ਤੇ ਤੁਹਾਨੂੰ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਰਹੱਸਮਈ ਤੇ ਚਿੰਤਾਜਨਕ ਹੋਣ ਵਾਲੀ ਹੈ, ਜਿੱਥੇ ਅਸੀਂ ਗੱਲ ਕਰਨ ਵਾਲੇ ਹਾਂ ਇਲੂਮੀਨਾਟੀ ਬਾਰੇ। ਇਹ ਨਾਮ ਸੁਣ ਕੇ ਤੁਹਾਨੂੰ ਲੱਗੇਗਾ ਕਿ ਇਹ ਕੋਈ ਗੁਪਤ ਸੁਸਾਇਟੀ ਦੁਨੀਆ ਨੂੰ ਚਲਾਉਂਦੀ ਹੈ, ਪਰ ਕੀ ਇਹ ਅਸਲੀ ਹੈ ਜਾਂ ਸਿਰਫ ਇੱਕ ਸਾਜ਼ਿਸ਼? ਇਸ ਲਈ ਆਪਣਾ ਚਾਹ ਕੌਫੀ ਲੈ ਕੇ ਬੈਠ ਜਾਓ ਅਤੇ ਆਖਰ ਤੱਕ ਜ਼ਰੂਰ ਦੇਖੋ। ਅਸੀਂ ਇਲੂਮੀਨਾਟੀ ਦੀ ਇਤਿਹਾਸਕ ਥਿਉਰੀਆਂ ਅਤੇ ਅਸਲੀਅਤ ਨੂੰ ਡਿਟੇਲ ਵਿੱਚ ਖੋਲਾਂਗੇ। ਲਾਈਕ ਬਟਨ ਦਬਾਓ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਚੈੱਕ ਕਰੋ ਤਾਂ ਜੋ ਇਹ ਜਾਣਕਾਰੀ ਤੁਹਾਡੇ ਕੋਲ ਆਉਂਦੀ ਰਹੇ। ਚਲੋ ਸ਼ੁਰੂ ਕਰਦੇ ਹਾਂ। ਇਲੂਮੀਨਾਟੀ ਦਾ ਇਤਿਹਾਸ ਅਤੇ ਸਥਾਪਨਾ। ਦੋਸਤੋ, ਇਲੂਮੀਨਾਟੀ ਦੀ ਕਹਾਣੀ ਅਠਾਰ੍ਹਵੀਂ ਸਦੀ ਵਿੱਚ ਬਵੇਰੀਅਨ, ਜੋ ਜਰਮਨੀ ਵਿੱਚ ਹੈ, ਤੋਂ ਸ਼ੁਰੂ ਹੁੰਦੀ ਹੈ। ਇਹ ਇੱਕ ਅਸਲੀ ਗੁਪਤ ਸੁਸਾਇਟੀ ਸੀ, ਜਿਸ ਨੂੰ ਆਰਡਰ ਆਫ ਦਾ ਇਲੂਮੀਨਾਟੀ ਕਿਹਾ ਜਾਂਦਾ ਸੀ। ਇਸ ਦੀ ਸਥਾਪਨਾ ਇੱਕ ਮਈ ਸਤਾਰਾਂ ਸੌ ਛਿਹੱਤਰ ਈਸਵੀ ਨੂੰ ਐਡਮ ਵੇਸੋਪਟ ਨੇ ਕੀਤੀ, ਜੋ ਇੰਗਲੋ ਸਟੈਂਡਰਡ ਯੂਨੀਵਰਸਿਟੀ ਵਿੱਚ ਕੈਨਨ ਲਾਅ ਦਾ ਪ੍ਰੋਫੈਸਰ ਸੀ। ਵੈਸੋਪਟ ਇੱਕ ਭੂਤਪੂਰਵ ਜੈਸੂਇਟ ਸੀ ਸੀ ਅਤੇ ਉਹ ਚਾਹੁੰਦਾ ਸੀ ਕਿ ਇਹ ਸੁਸਾਇਟੀ ਰਾਜਨੀਤਿਕ ਅਤੇ ਧਾਰਮਿਕ ਪੱਖਪਾਤ ਨੂੰ ਖਤਮ ਕਰੇ। ਉਸ ਨੇ ਆਪਣੇ ਗਰੁੱਪ ਨੂੰ ਪਰਫੈਕਟੀਲਿਸਟਸ ਕਿਹਾ, ਜਿਨ੍ਹਾਂ ਨੂੰ ਚਾਹੁੰਦਾ ਸੀ ਕਿ ਉਹ ਬੁੱਧੀ ਅਤੇ ਵਿਗਿਆਨ ਨਾਲ ਦੁਨੀਆ ਨੂੰ ਬਦਲਣ। ਸ਼ੁਰੂ ਵਿੱਚ ਸਿਰਫ ਪੰਜ ਮੈਂਬਰ ਸਨ, ਛੇਤੀ ਹੀ ਇਹ ਯੂਰਪ ਭਰ ਵਿੱਚ ਫੈਲ ਗਈ ਅਤੇ ਦੋ ਹਜ਼ਾਰ ਤੋਂ ਵੱਧ ਮੈਂਬਰ ਹੋ ਗਏ। ਇਸ ਵਿੱਚ ਵਿਦਵਾਨ, ਲੇਖਕ, ਨੋਬਲ ਲੋਕ ਸ਼ਾਮਲ ਹੋਏ। ਉਹ ਗੁਪਤ ਨਿਯਮਾਂ ਅਤੇ ਗੁਪਤ ਭਾਸ਼ਾ ਵਰਤਦੇ ਸਨ ਤਾਂ ਜੋ ਉਹਨਾਂ ਦੀਆਂ ਗੱਲਾਂ ਛੁਪੀਆਂ ਰਹਿਣ। ਪਰ ਸਤਾਰਾਂ ਸੌ ਪਚਾਸੀ ਈਸਵੀ ਵਿੱਚ ਬਵੇਰੀਅਨ ਸਰਕਾਰ ਨੇ ਇਸ ਨੂੰ ਬੈਨ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਇਹ ਸਰਕਾਰ ਵਿਰੋਧੀ ਹੈ। ਵੈਸੋਪਟ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਅਤੇ ਉਸ ਨੂੰ ਭੱਜਣਾ ਪਿਆ। ਉਸ ਤੋਂ ਬਾਅਦ ਇਲੂਮੀਨਾਟੀ ਦਾ ਅਸਲੀ ਰਿਕਾਰਡ ਖਤਮ ਹੋ ਗਿਆ। ਹੁਣ ਗੱਲ ਕਰੀਏ ਇਲੂਮੀਨਾਟੀ ਦੇ ਮੁੱਖ ਉਦੇਸ਼ਾਂ ਬਾਰੇ। ਵੈਸੋਪਟ ਚਾਹੁੰਦਾ ਸੀ ਕਿ ਉਹ ਧਰਮ ਅਤੇ ਰਾਜਸ਼ਾਹੀ ਦੇ ਪ੍ਰਭਾਵ ਨੂੰ ਘਟਾਵੇ ਅਤੇ ਲੋਕਾਂ ਨੂੰ ਬੁੱਧੀ ਅਤੇ ਵਿਗਿਆਨ ਨਾਲ ਰੋਸ਼ਨ ਕਰੇ। ਉਹਨਾਂ ਨੇ ਆਪਣੇ ਮੈਂਬਰਾਂ ਨੂੰ ਗ੍ਰੇਡਾਂ ਵਿੱਚ ਵੰਡਿਆ। ਨਵੇਂ ਮੈਂਬਰਾਂ ਨੂੰ ਨੋਵਿਸ ਕਿਹਾ ਜਾਂਦਾ ਸੀ, ਫਿਰ ਮਿਨਰਵਲ ਅਤੇ ਅੰਤ ਵਿੱਚ ਰੇਜੈਂਟ। ਉਹ ਫਰੀਮੈਸਨਾਂ ਨਾਲ ਵੀ ਜੁੜੇ ਹੁੰਦੇ ਸਨ ਅਤੇ ਉਹਨਾਂ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਇਲੂਮੀਨਾਟੀ ਨੇ ਯੂਰਪ ਵਿੱਚ ਬਹੁਤ ਤੇਜ਼ੀ ਨਾਲ ਫੈਲਣ ਦੀ ਕੋਸ਼ਿਸ਼ ਕੀਤੀ, ਪਰ ਅੰਦਰੂਨੀ ਝਗੜੇ ਅਤੇ ਸਰਕਾਰੀ ਦਬਾਅ ਨੇ ਇਸ ਨੂੰ ਖਤਮ ਕਰ ਦਿੱਤਾ। ਸਤਾਰਾਂ ਸੌ ਚੁਰਾਸੀ ਈਸਵੀ ਵਿੱਚ ਬਵੇਰੀਅਨ ਨੇ ਗੁਪਤ ਸੁਸਾਇਟੀਆਂ ਨੂੰ ਬੈਨ ਕਰ ਦਿੱਤਾ ਅਤੇ ਸਤਾਰਾਂ ਸੌ ਪਚਾਸੀ ਈਸਵੀ ਵਿੱਚ ਵਿਸ਼ੇਸ਼ ਐਡਿਕਟ ਨਾਲ ਮੌਤ ਦੀ ਸਜ਼ਾ ਵੀ ਦਿੱਤੀ। ਡਾਕੂਮੈਂਟਸ ਜ਼ਬਤ ਕੀਤੇ ਗਏ ਅਤੇ ਪ੍ਰਕਾਸ਼ਿਤ ਕੀਤੇ ਗਏ, ਜਿਸ ਨਾਲ ਮੈਂਬਰ ਭੱਜ ਗਏ। ਇਹ ਸੁਸਾਇਟੀ ਸਿਰਫ ਨੌਂ ਸਾਲ ਚੱਲੀ ਅਤੇ ਇਸ ਨੇ ਕੋਈ ਵੱਡਾ ਰਾਜਨੀਤਿਕ ਬਦਲਾਅ ਨਹੀਂ ਕੀਤਾ, ਪਰ ਇਹ ਇਤਿਹਾਸ ਹੀ ਸਾਜ਼ਿਸ਼ ਨਵੀਂ ਥਿਊਰੀਆਂ ਦਾ ਬੀਜ ਬੀਜਿਆ। ਦੋਸਤੋ, ਇਲੂਮੀਨਾਟੀ ਦੇ ਬੈਨ ਹੋਣ ਤੋਂ ਬਾਅਦ ਹੀ ਸਾਜ਼ਿਸ਼ਾਂ, ਨਵੀਂ ਥਿਊਰੀਆਂ ਸ਼ੁਰੂ ਹੋ ਗਈਆਂ। ਸਤਾਰਾਂ ਸੌ ਸਤਾਨਵੇਂ ਈਸਵੀ ਵਿੱਚ ਫਰਾਂਸੀਸੀ ਪਾਦਰੀ ਔਗਸਟਿਕ ਬੈਰੂਅਲ ਨੇ ਆਪਣੀ ਕਿਤਾਬ ਵਿੱਚ ਜੈਕੋਬਿਨਿਜ਼ਮ ਵਿੱਚ ਲਿਖਿਆ ਹੈ ਕਿ ਇਲੂਮੀਨਾਟੀ ਨੇ ਫਰਾਂਸੀਸੀ ਇਨਕਲਾਬ ਨੂੰ ਅਪਗ੍ਰੇਡ ਆਰਕੈਸਟਰੇਟ ਕੀਤਾ।
ਉਹ ਕਹਿੰਦਾ ਸੀ ਕਿ ਇਹ ਗਰੁੱਪ ਖਤਮ ਨਹੀਂ ਹੋਇਆ ਅਤੇ ਉਹ ਗੁਪਤ ਤਰੀਕੇ ਨਾਲ ਕੰਮ ਕਰ ਰਿਹਾ ਹੈ। ਉਸੇ ਸਮੇਂ ਬ੍ਰਿਟਿਸ਼ ਵਿਗਿਆਨੀ ਜੌਨ ਰੋਬਿਨਸਨ ਨੇ ਆਪਣੀ ਕਿਤਾਬ ਕਾਂਸਪਿਰਸੀ ਵਿੱਚ ਇਹੀ ਕਿਹਾ। ਇਹ ਕਿਤਾਬਾਂ ਅਮਰੀਕਾ ਵੀ ਪਹੁੰਚੀਆਂ। ਇਹ ਥਿਊਰੀਆਂ ਵਿੱਚ ਕਿਹਾ ਗਿਆ ਇਹ ਥਿਊਰੀਆਂ ਵਿੱਚ ਕਿਹਾ ਜਾਂਦਾ ਹੈ ਕਿ ਇਲੂਮੀਨਾਟੀ ਨੇ ਫਰਾਂਸੀਸੀ ਇਨਕਲਾਬ, ਅਮਰੀਕਾ ਚੋਣਾਂ ਅਠਾਰਾਂ ਸੌ ਅਤੇ ਜੌਨ ਆਫ ਕੈਨੇਡੀ ਦੀ ਹੱਤਿਆ ਵੀ ਕੀਤੀ। ਬਾਅਦ ਵਿੱਚ ਇਹ ਥਿਊਰੀਆਂ ਯਹੂਦੀਆਂ ਨਾਲ ਜੁੜ ਗਈਆਂ ਅਤੇ ਜੋ ਇੱਕ ਝੂਠੀ ਕਿਤਾਬ ਸੀ। ਵੀਹਵੀਂ ਸਦੀ ਵਿੱਚ ਨੈਸਟਾ ਵੈਬਸਟਰ ਵਰਗੇ ਲੇਖਕਾਂ ਨੇ ਇਹਨਾਂ ਨੂੰ ਫੈਲਾਇਆ ਅਤੇ ਕਹਿੰਦੇ ਕਿ ਇਲੂਮੀਨਾਟੀ ਨਵੀਂ ਵਿਸ਼ਵ ਵਿਵਸਥਾ ਬਣਾਉਣਾ ਚਾਹੁੰਦੀ ਹੈ। ਇਹ ਥਿਊਰੀਆਂ ਅੱਜ ਵੀ ਇੰਟਰਨੈਟ 'ਤੇ ਫੈਲੀਆਂ ਹੋਈਆਂ ਹਨ। ਹੁਣ ਆਓ ਆਧੁਨਿਕ ਥਿਊਰੀਆਂ ਵੱਲ ਜਾਈਏ। ਅੱਜ ਲੋਕ ਕਹਿੰਦੇ ਹਨ ਕਿ ਇਲੂਮੀਨਾਟੀ ਟਰੰਪ ਵਰਗੇ ਸੈਲੀਬ੍ਰਿਟੀਆਂ ਨੂੰ ਕੰਟਰੋਲ ਕਰਦੀ ਹੈ। ਉਹਨਾਂ ਵਿੱਚ ਤਰੀਕੇ ਨਾਲ ਟਰਾਈਐਂਗਲ ਚਿੰਨ੍ਹ ਜਾਂ ਆਈ ਵਾਲਾ ਪਿਰਾਮਿਡ ਵਿਖਾਇਆ ਜਾਂਦਾ ਹੈ। ਅਮਰੀਕੀ ਡਾਲਰ ਵੀ ਇਲੂਮੀਨਾਟੀ ਨਾਲ ਜੋੜਿਆ ਜਾਂਦਾ ਹੈ। ਥਿਊਰੀਆਂ ਵਿੱਚ ਕਿਹਾ ਜਾਂਦਾ ਹੈ ਕਿ ਇਹ ਗਰੁੱਪ ਜੰਗਾਂ, ਆਰਥਿਕ ਸੰਕਟ ਅਤੇ ਰਾਜਨੀਤਿਕ ਘਟਨਾਵਾਂ ਨੂੰ ਚਲਾਉਂਦਾ ਹੈ ਤਾਂ ਜੋ ਨਵੀਂ ਵਿਸ਼ਵ ਵਿਵਸਥਾ ਬਣਾ ਸਕੇ। ਪ੍ਰੋਟੋਕੋਲਸ ਵਰਗੀਆਂ ਝੂਠੀਆਂ ਕਿਤਾਬਾਂ ਇਹਨਾਂ ਨੂੰ ਯਹੂਦੀ ਵਿਰੋਧੀ ਬਣਾ ਦਿੱਤਾ। ਇਹ ਥਿਊਰੀਆਂ ਟਿਕਟਾਕ ਤੇ ਯੂਟਿਊਬ ਤੇ ਲੱਖਾਂ ਵਿਊ ਪਾ ਰਹੀਆਂ ਹਨ, ਪਰ ਇਹਨਾਂ ਨੇ ਨਸਲਵਾਦ ਅਤੇ ਡਰ ਵੀ ਪੈਦਾ ਕੀਤਾ ਹੈ। ਇਲੂਮੀਨਾਟੀ ਦੀ ਅਸਲੀਅਤ। ਦੋਸਤੋ, ਹੁਣ ਅਸਲੀਅਤ ਵੱਲ ਆਓ। ਇਤਿਹਾਸਕਾਰ ਕਹਿੰਦੇ ਹਨ ਕਿ ਬਾਵੇਰੀਅਨ ਇਲੂਮੀਨਾਟੀ ਅਠਾਰਾਂ ਸਤਾਰਾਂ ਸੌ ਪਚਾਸੀ ਤੋਂ ਬਾਅਦ ਖਤਮ ਹੋ ਗਈ ਅਤੇ ਇਸ ਨੇ ਕੋਈ ਵੱਡੀ ਘਟਨਾ ਨਹੀਂ ਕੀਤੀ। ਥਿਊਰੀਆਂ ਰੋਬਿਨਸਨ ਵਰਗੇ ਲੋਕਾਂ ਨੇ ਬਣਾਈਆਂ ਜੋ ਇਨਕਲਾਬ ਨੂੰ ਨਫ਼ਰਤ ਇਨਕਲਾਬ ਨੂੰ ਨਫ਼ਰਤ ਕਰਦੇ ਸਨ। ਅੱਜ ਅੱਜ ਦੀ ਇਲੂਮੀਨਾਟੀ ਇੱਕ ਮਿੱਥ ਹੈ, ਕੋਈ ਸਬੂਤ ਨਹੀਂ ਕਿ ਇਹ ਅੱਜ ਵੀ ਮੌਜੂਦ ਹੈ। ਡਾਲਰ ਬਿੱਲ ਦਾ ਚਿੰਨ੍ਹ ਫਰੀਮੈਸਨਾਂ ਨਾਲ ਜੁੜਿਆ ਹੈ, ਨਾ ਕਿ ਇਲੂਮੀਨਾਟੀ ਨਾਲ। ਵਿਗਿਆਨੀ ਅਤੇ ਇਤਿਹਾਸਕਾਰ ਕਹਿੰਦੇ ਹਨ ਕਿ ਇਹ ਥਿਊਰੀਆਂ ਲੋਕਾਂ ਨੂੰ ਡਰਾਉਂਦੀਆਂ ਹਨ ਅਤੇ ਅਸਲ ਸਮੱਸਿਆ ਤੋਂ ਧਿਆਨ ਹਟਾਉਂਦੀਆਂ ਹਨ। ਇਹ ਇੱਕ ਮਨੋਵਿਗਿਆਨਕ ਚੀਜ਼ ਹੈ, ਜਿੱਥੇ ਲੋਕ ਵੱਡੇ ਗਰੁੱਪ ਸਮੂਹ ਨੂੰ ਦੋਸ਼ ਦਿੰਦੇ ਹਨ। ਦੋਸਤੋ, ਇਲੂਮੀਨਾਟੀ ਦੀ ਕਹਾਣੀ ਇੱਕ ਛੋਟੀ ਸੁਸਾਇਟੀ ਤੋਂ ਇੱਕ ਵੱਡੀ ਸਾਜ਼ਿਸ਼ ਥਿਊਰੀ ਬਣ ਗਈ। ਇਹ ਸਾਨੂੰ ਸਿੱਖਿਆ ਦਿੰਦੀ ਹੈ ਕਿ ਰਹੱਸ ਨੂੰ ਨਾ ਬੁੱਝੋ, ਵਿਗਿਆਨ ਅਤੇ ਤੱਥ ਨੂੰ ਮੰਨੋ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ। Thank you.